ਵੀ ਘਰਾਂ 'ਚ ਚਲੋ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ।
ਹਾਂਜੀ।
ਕਿੰਨੇ ਬੱਚੇ ਮਰੇ ਆ ਆਪਣੇ ਕੋਟਕਪੂਰੇ, ਪਤਾ ਤੁਹਾਨੂੰ?
ਸਾਡੇ ਆਪਦੇ ਚਾਰ।
ਤੇ ਇਹ ਆਪਾਂ ਮਰਾਏ ਆ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਕੰਮ ਦੇ ਵਿੱਚ ਤਾਂ ਇਹ ਤੇ ਮਤਲਬ
ਇਹਨਾਂ ਦੇ ਵੀ ਨਹੀਂ ਲੱਗੇ ਜੀ 15 16, ਇਹਨਾਂ ਦੇ ਮਰਨ ਵਾਲੇ।
ਹਾਂ, ਇਹਨਾਂ ਦੇ ਆਪਦੇ ਵੀ ਲੱਗੇ ਹੋਏ ਆ। ਹਾਂ, ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ।
ਨਾਲੇ ਇਹਨਾਂ ਨੂੰ ਕੁੱਟਦੇ ਨਹੀਂ।
ਸੋ ਗੱਲ ਇਉਂ ਆ ਵੀ ਮੈਂ ਕਿਸੇ ਚਿੱਟਾ ਵੋਟਰ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ, ਸਿੱਧੀ ਜੀ ਗੱਲ ਆ ਪੰਜਾਬੀ ਚ।
ਤੂੰ ਆਹ ਇੱਕ ਮੌਕਾ ਦੇ ਦੇ।
ਹਾਂ,
ਇੱਕ ਮੌਕਾ
ਮੈਂ ਨਾ ਮਾਤਾ ਇਹ ਨਹੀਂ ਕਰਨਾ ਮੈਨੂੰ। ਹਾਂ, ਇਹ ਤੇ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ ਇੰਦਰਾ ਕਾਲੋਨੀ, ਪਤਾ ਨਾ ਤੁਹਾਨੂੰ? ਸੋ ਇਸ ਕਰਕੇ ਇਹਨੂੰ ਸਾਨੂੰ ਰਿਪੋਰਟ ਆ ਜਾਣ ਤੋਂ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਆ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ।
ਚਲਾ ਮੌਕਾ ਦੇ ਦੇ।
ਮੈਂ ਕਰੂੰਗਾ।
ਗਾਂ ਤੋਂ ਸ਼ਿਕਾਇਤ ਨਹੀਂ ਆਉਂਦੀ।
ਹਾਂ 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 ਹਾਂ, ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਇਹਦਾ ਵੀ ਕੁੱਟਦਾ।
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਉੱਥੇ ਛੱਡਦਾ ਵੀ ਆ ਤਾਂ ਹਸਪਤਾਲ ਦਾ।
ਹਾਂ, ਚਲੋ।
ਮੈਂ ਤਾਂ।